ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਸਾਰੇ ਪੰਜਾਬੀਆਂ ਨੂੰ, ਮਾਵਾਂ ਭੈਣਾਂ ਨੂੰ ਸਾਡੀਆਂ ਨੂੰ। ਠੀਕ ਹੈ ਜੀ, ਕਿਵੇਂ ਹੋ ਸਾਰਿਆਂ ਨੂੰ? ਠੀਕ ਹੋ? ਅਸੀਂ ਚੜ੍ਹਦੀ ਕਲਾ 'ਚ ਜੀ। ਤੇ ਆਹ ਸਿੰਘ ਸਾਡਾ ਹੁੰਦਾ ਤਿਆਰ ਤੇ ਆਹ ਸਿੰਘ ਸਾਡਾ ਖਾਈ ਜਾਂਦਾ ਮਕਰੋਨੀ।
ਮਗਰੋਨੇ।
ਠੀਕ ਹੈ ਜੀ, ਇਹ ਦੋਵਾਂ ਸਿੰਘਾਂ ਨੇ ਰਲ ਕੇ ਬਣਾਈ ਆ, ਮੇਰਾ ਇਹਦੇ 'ਚ ਕੋਈ ਸੰਯੋਗ ਨਹੀਂ ਹੈਗਾ। ਠੀਕ ਹੈ ਜੀ, ਤੇ ਬਾਕੀ ਚੋਬਰ ਪੱਗ ਬੰਨੀ ਜਾਂਦਾ ਚੋਬਰ। ਹਾਂਜੀ ਮਿੱਤਰੋ, ਗੱਲ ਹੈਗੀ ਇੱਦਾਂ ਵੀ ਆਹ ਵੀਰ ਹੁਣ ਫੇਰ ਥੱਕ ਗਿਆ ਆ, ਠੀਕ ਹੈ, ਰਾਤ ਵਾਂਗੂ। ਤੇ ਹੁਣ ਸਾਡੀ ਬਰੀਫਿੰਗ ਹੋ ਚੁੱਕੀ ਆ, ਹਜੇ ਹੋਣੀ ਆ। ਸੇ ਸੈਟਅਪ ਅਸੀਂ ਮਾਰਤਾ ਆ, ਠੀਕ ਹੈ। ਸੈਟਅਪ ਸੂਟਅਪ ਕਰਕੇ ਕੁੜੀਆਂ ਨੂੰ ਲਾਇਆ ਸਾਰਾ ਉਹਨਾਂ ਨੇ ਦੂਏ ਤੇ ਗਲਾਸ ਵਾਈਪ ਕਰਨ ਤੇ। ਅਸੀਂ ਹੁਣ ਪਾਣੀ ਪੀਣ ਆਏ, ਪਾਣੀ ਪੂਣੀ ਪੀ ਕੇ ਫੇਰ ਜਾਂਦੇ ਦੋਹਰੇ ਇਹ ਕੰਮ ਕੁੰਮ ਦੇਖਦੇ। ਇੱਦਾਂ ਹੀ ਆ ਵੀਰ, ਕੰਮ ਕੁੰਮ ਦੇਖ ਕੇ ਫੇਰ ਦੱਸਦੇ ਤੁਹਾਨੂੰ ਕੀ ਕਰਾਉਂਦੇ ਕੀ ਨਹੀਂ। ਚਲੋ ਠੀਕ ਹੈ ਜੀ। ਫੇਰ ਆ ਗਿਆ ਮੁੰਡਾ। ਆ ਟੋਟਲ ਅੱਠ ਅੱਠ ਟੇਬਲ ਨੇ, ਇਹਨੂੰ ਪਾ ਕੇ ਨੌ, ਇਹਦੇ ਤੇ ਆਣੀਆਂ ਪਲੇਟਾਂ।
ਇੱਕ ਹੋਰ ਟੇਬਲ ਆਂਦਾ ਪਿਆ।
ਨੌ ਟੇਬਲ ਲੈ ਕੇ ਆਣੇ।
ਦੂਜਾ ਕੱਚ ਵਾਲਾ।
ਆਹੋ ਉਹ ਵੀ ਆ। ਹਟ ਜਾ ਤਾਂ ਮੈਂ ਪਾ ਪੂਣਾ ਦੀ ਇਹ ਪਿਚਕਾਰੀ ਜਿਹੀ। ਚਲੋ ਖਿੱਚੋ ਕੰਮ। ਆ ਦੇਖ ਲਓ ਜੀ, ਫੇਰ ਇਹਨੇ ਕਹਿਣਾ ਮੈਂ ਕੰਮ ਕਰਦਾ, ਕੱਲਾ ਇੱਥੇ ਰਾ ਕੱਲਾ ਹੀ ਰਾਜਿਆਂ ਵਾਂਗ ਬੈਠਾ, ਕੋਈ ਟੇਬਲ ਨਹੀਂ ਚੱਕਿਆ, ਝੂਠ ਮਾਰਦਾ ਸਾਰਾ ਝੂਠ।
ਸਾਲੇ ਐਡੇ ਟੇਬਲ ਚੱਕ ਕੇ ਹਟੇ ਥੋੜੇ। ਚਾਰ ਟੇਬਲ ਤਾਂ ਮੈਂ ਲੈ ਗਏ।
ਲੈ ਉੱਤੇ ਨੂੰ ਕਰੀ ਚਾਰ ਵਾਲਾ, ਉੱਤੇ ਨੂੰ ਕਰ, ਚਾਰ ਟੇਬਲ ਉੱਥੇ,
ਸਾਰੇ ਸੱਤ ਟੇਬਲ ਸੀ, ਤਿੰਨ ਚਾਰ ਤਾਂ ਮੈਂ ਲੈ ਗਿਆ।
ਟੋਟਲ ਅੱਠ ਟੇਬਲ ਆ ਬਾਬਾ ਜੀ।
ਇੱਕ ਆ ਵੀ ਗਲਾਸ ਵਾਲਾ ਵੀ ਲੈ ਕੇ ਆਇਆ।
ਫਿਰ ਨੌਵਾਂ ਨੌਵਾਂ ਗਲਾਸ ਵਾਲਾ ਤੇ ਇੱਕ ਉਹ ਦਸਵਾਂ ਹੈਗਾ ਛੋਟਾ ਮਿਨੀ ਟੇਬਲ।
ਤੇ ਗਲਾਸ ਵਾਲਾ ਵੀ ਲੈ ਕੇ ਆਇਆ। ਫਿਰ ਫਿਰ
ਫੇਰ ਕੀ ਹੈ, ਤੂੰ ਕਿਹੜਾ ਇਕੱਲੇ ਨੇ ਚੱਕੇ ਆ? ਸਾਰਿਆਂ ਨੇ ਚੱਕੇ ਆ, ਸਾਰਿਆਂ ਨੇ ਚੱਕੇ ਆ।
ਚੱਕੇ ਤਾਂ ਹੈ ਨਾ।
ਇਹਨੇ ਤਾਂ ਮਾੜਾ ਜਿਹਾ ਕੰਮ ਕੀਤਾ, ਮਾੜਾ ਜਿਹਾ ਬਸ। ਇਹਨੂੰ ਗੇਮਾਂ ਖਿਲਾ ਲਓ ਜਾਂ ਗੇਮਾਂ ਦਿਖਾ ਲਓ ਜਿੰਨੀ ਹੈ।
ਗੇਮ ਬਾਅਦ ਚ ਖੇਡਦੇ ਆ।
ਗੇਮਾਂ ਦੇਖਦਾ ਤਾਂ ਹੈਗਾ ਆ, ਜ਼ੋਰ ਲਾਉਣਾ ਗੇਮਾਂ ਤੇ ਪੂਰਾ।
ਉਹ ਜਦੋਂ ਘਰੇ ਹੁੰਦਾ ਉਦੋਂ ਦੇਖਦਾ ਜੀ, ਕੰਮ ਆਪਾਂ ਪੂਰਾ ਕਰੀਏ।
ਉਹ ਅੱਛਾ ਜੀ, ਚਲੋ ਮੈਂ ਤਾਂ ਕਹਾਂਗਾ ਜਦੋਂ ਹੁਣ ਦੇਖੂੰਗਾ ਮੈਂ ਤੁਹਾਨੂੰ ਵੀਡੀਓ ਬੁਲਾਉਂਗਾ ਵੀਡੀਓ ਨਾਲ ਇਹ।
ਤੇ ਵਿਹਲੇ ਹੁੰਦੇ ਚਾਰ ਫਿਰ ਟੀ ਬ੍ਰੇਕ ਹੁੰਦੀ।
ਕੋਈ ਨਾ, ਮੈਂ ਤੁਹਾਨੂੰ ਦੱਸ ਦਿੰਦਾ। ਆ ਦੇਖੋ ਹੁਣ ਅਸੀਂ ਇਹਦੀ ਮਾਲਿਸ਼ ਕਰਨ ਲੱਗੇ।
ਤਾਂ ਬਹੁਤ ਔਖੇ ਆ। ਵੀ ਆ ਗਿਆ ਇੱਕ।
ਕੇਕ ਕਟਿੰਗ ਸੈਰੇਮਨੀ ਕਰੀ ਜਾਵੇ।
ਕੇਕ ਕਟਿੰਗ ਸੈਰੇਮਨੀ, ਵੜਦੇ ਵੜਦੇ ਦਿਲ ਵੜਦੇ ਇਹਦਾ।
ਕੇਕ ਕਟਿੰਗ ਕਰੋ। ਓਏ ਨਾ ਕਰ। ਦੁਖਦੀਆਂ ਯਾਰ, ਖੱਲੀਆਂ ਪਈਆਂ ਹੋਈਆਂ ਆ।
ਥੈਰੇਪੀ ਕਰੀਏ ਤੇਰੀ ਖੱਲੀਆਂ
ਉਹ ਸਿਰ 'ਚ ਬੜਾ ਵਧੀਆ ਲੱਗਦਾ।
ਵੜਦਾ ਵੜਦਾ ਸਿਰ ਇਹਦਾ।
ਪਾੜ ਨਾ ਦੇ ਮੇਰੀ ਪਰਨਾ ਤੂੰ ਸਿਰ
ਪਾੜਨ ਦੇ ਮੇਰਾ ਪਰਨਾ। ਉਹ ਹਟ ਜਾ ਹਟ ਜਾ, ਬਸ ਬਸ। ਲੈ ਉਹਦੇ ਥੈਰੇਪੀ ਕਰੀਏ, ਥੈਰੇਪੀ ਕਰੀਏ ਉਹਦੇ, ਥੈਰੇਪੀ ਕਰੀਏ।
ਸਾਲੇ ਨੇ ਦੁੱਖ ਪਾ ਦਿਆ ਤੇ। ਨਾ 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 ਕਰੋ।
ਉਹ ਵੀ ਵੀਡੀਓ ਬਣਾ ਦਿੱਤਾ ਤੇਰੀ ਥੈਰੇਪੀ ਕਰੀਏ ਇਹਦੀ। ਉਹ ਆ ਦੇਖੋ ਤੈਨੂੰ ਕਰੀਏ।
ਓਏ ਥੋੜੀ
ਛੱਡ ਹੱਥ, ਹੱਥ ਬੰਨੋ ਇਹਦੇ, ਹੱਥ ਬੰਨੋ, ਹੱਥ ਬੰਨੋ ਇੱਧਰ, ਹੱਥ ਬੰਨ, ਹੱਥ ਬੰਨ, ਆਵੇ ਹੱਥ ਬੰਨ, ਬੰਨ ਹੱਥ।
ਉਹ ਖੱਲੀਆਂ ਪਈਆਂ ਭਰਾ ਬਹੁਤ। ਉਹ ਨਹੀਂ।
ਹਾਂ, ਮਜ਼ਾ ਆ ਰਿਹਾ।
ਓਏ ਉਹ ਸੱਚੀ ਬਹੁਤ ਔਖਦੀਆਂ ਭਰਾਵਾ, ਨਾ ਕਰ। ਓਏ ਓਏ ਮਰ ਗਿਆ ਮੈਂ, ਤੂੰ ਨਾ ਕਰ ਓਏ।
ਬਸ ਬਸ। ਉਹ ਖੱਲੀਆਂ ਪਿੰਨੀਆਂ ਪਿੰਨੀਆਂ ਦੱਬੀ, ਪਿੰਨੀਆਂ ਦੱਬੀ, ਪਿੰਨੀਆਂ। ਓ ਨਾਈਸ।
ਤੈਨੂੰ ਬਾਅਦ ਦੱਸਦਾ।
ਓ
ਮਰੇ।
ਆਪੇ ਕੰਮ ਕਰੀ ਚੱਲੋ, ਮੈਂ ਕੋਈ ਕੰਮ ਨਹੀਂ ਕਰਨਾ।
ਬੜਾ ਮਜ਼ਾ ਆਇਆ ਬਾਬਾ ਜੀ। ਹੋਰ ਤਾਂ ਥੈਰੇਪੀ ਚਾਹੀਦੀ ਹੋਵੇ ਦੱਸੋ ਤੁਹਾਨੂੰ, ਹੋਰ ਕੋਈ ਥੈਰੇਪੀ ਚਾਹੀਦੀ ਹੋਵੇ?
ਮੈਂ ਮਸਲ ਡੈਡ ਹੋ। ਹਾਂ ਹਾਂ, ਏਦਾਂ ਸਹੀ। ਉਹ ਇੱਧਰ ਤਾਂ ਜ਼ਿਆਦਾ ਹੀ ਦੁਖਦਾ।
ਕੀ ਹੋਏ ਹੋਏ ਲੱਗਾ ਕਰਨ
ਉਹ ਇੰਨੀ ਜ਼ੋਰ ਦੀ ਨਾ ਕਰ।
ਪਰਾਂ ਲੱਤ ਚੱਕ, ਹੈਮਸਟ੍ਰਿੰਗ ਕਰੀ।
ਓਏ
ਬਸ ਕਰ, ਬਸ
ਬਸ ਕਰ ਦੇ, ਬੰਦ ਕਰ ਦੇ।
ਕਰ ਮੂੰਹ
ਨਾ
ਬੰਦ ਕਰ ਦੇ, ਬੰਦ ਕਰ ਦੇ।
ਚਾਹ ਪੀਣ ਚੱਲੀਏ।
ਹਾਂਜੀ ਬਾਬਿਓ, ਕੁਲਾਲੀ ਰਾਮਾ ਵੀ ਆ ਗਿਆ, ਤੁਸੀਂ ਦੇਖ ਹੀ ਸਕਦੇ ਆ। ਆ ਸਿੰਘ ਥੋੜਾ ਠੀਕ ਠੀਕ ਨਹੀਂ ਹੈਗਾ ਤੇ ਮਾਲਿਸ਼ ਕਰਕੇ ਹਟਿਆ ਹਜੇ ਹੁਣੇ, ਤੁਸੀਂ ਦੇਖ ਹੀ ਲਿਆ ਹੋਣਾ। ਉਹ ਅੱਜ ਲੇਟ ਹੋ ਗਿਆ।
ਅੱਜ ਮੈਂ ਗਿਆ ਨਾ ਕੰਮ।
ਕਿਹੜਾ ਕੰਮ? ਉਹ ਤਾਂ ਉਹਨੇ ਵੀਹ ਵਾਰੀ ਕਿਹਾ ਡਿੱਖਾ ਮੂੰਹ ਨਾ ਪਏ, ਜਿੱਦਣ ਤੁਹਾਡੇ ਲੱਗ ਲੁੱਗ ਗਿਆ ਨਾ ਫਿਰ ਤੁਹਾਨੂੰ ਪਤਾ ਲੱਗਣਾ ਹੈ। ਹਟਦੇ ਨਹੀਂ। ਭਰੋ ਭਰੋ ਡੱਬੇ ਭਰੋ ਜਲਦੀ ਜਲਦੀ, ਆ ਵੀ ਟੇਬਲ ਲੈ ਕੇ ਚੱਲੋ, ਲਾਗੇ ਲਾਗੇ ਕਰ ਦੋ ਟੇਬਲ। ਚੱਲ ਦੁਬਾਰਾ ਕਰ, ਦੁਬਾਰਾ ਕਰੋ ਕਰੋ।
ਕੀ ਕੰਮ ਦਿੱਤਾ?
ਹੈ ਆ ਜਿੰਨੇ ਵੀ ਸਾਰੇ ਟੇਬਲ ਪਏ ਸਾਰੇ ਚੱਕਣੇ ਆ, ਉੱਥੇ
ਕੀ ਕੰਮ ਦਿੱਤਾ?
ਇੰਨੇ ਗੱਲ ਕਰਦੇ ਨਾ ਸੈਟ ਮਾਰ।
ਲੈ ਕਾਰਡ ਰੂਮ 'ਚ ਲੈ ਕੇ ਟੈਨਿਸ ਲੈ ਲੈ ਘਰ ਆ ਜਾ ਉੱਥੇ ਹੋਰ ਸੈਟਅਪ ਲਾਤਾ, ਮਾੜਾ ਮੋਟਾ ਰਹਿ ਗਿਆ ਕਿ ਨਹੀਂ ਸਿੰਘ?
ਸਾਰੇ ਨੇ ਬੋਲੋ ਕੁਨਾਲ ਦਾ ਆਰਡਰ, ਸਾਰੇ ਘਰ ਆ ਜਾਓ, ਚਲੋ।
ਇੱਧਰ ਕੀ ਆ ਓਏ? ਇੱਧਰ ਸਾਰੇ ਸੋਫੇ ਪਏ ਵਾ। ਠੀਕ ਹੈ, ਸੈਟਅਪ ਸੁਟਅਪ ਕਰਤਾ ਡਨ। ਬਾਹਰ ਤੁਸੀਂ ਦੇਖ ਸਕਦੇ ਆ, ਬਾਹਰ ਬੜਾ ਤਗੜਾ ਇੱਥੇ ਹੋ ਯੋ। ਠੀਕ ਹੈ ਜੀ, ਸੈਟ ਲਾਤਾ, ਇੱਕ ਅੱਧਾ ਰਹਿ ਗਿਆ, ਉਹ ਵਾਧੂ ਤੇ ਚ ਰੱਖਿਆ, ਜੇ ਲੋੜ ਪਵੇ ਕਰਾਂਗੇ, ਵਰਤਾਂਗੇ, ਨਹੀਂ ਤਾਂ ਨਹੀਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚੋ, ਖਿੱਚ ਕੇ ਖਿੱਚ ਕੇ ਖਿੱਚ ਕੇ ਕੰਮ ਖਿੱਚ ਕੇ ਕਰੋ। ਤੁਹਾਨੂੰ ਇੱਕ ਕੰਮ ਵੀਹ ਵਾਰੀ ਕਿਹਾ, ਹਟਦੇ ਨਹੀਂ ਬੁੱਝ ਜਿਹੇ। ਕੁੱਲ ਮਿਲਾ ਕੇ ਗੱਲ ਹੈਗੀ ਇਦਾਂ ਵੀ ਆਹ ਟਰਾਲੀ ਹੀ ਲੈ ਕੇ ਜਾਣੀ, ਹੁਣ ਸਾਨੂੰ ਫੇਰ ਫੇਰ ਕੰਮ ਮਿਲ ਗਿਆ। ਆਹ ਸਾਰਾ ਕੁਛ ਰੱਖਿਆ ਇੱਥੇ, ਟਕਾ ਟਕੂ ਕੇ ਆ ਗਿਆ ਅਨਮੋਲ ਨੇ। ਠੀਕ ਹੈ ਜੀ, ਹੁਣ ਸਾਨੂੰ ਫੇਰ ਕੰਮ ਕੁਮ ਮਿਲ ਗਿਆ ਆ। ਲੈਪਟਾਪ ਕੀ ਬੰਦ, ਚਲੋ ਜੀ ਹੋ ਚੱਲਾ ਜੀ ਕੰਮ ਤੁਹਾਡਾ। ਜਲਦੀ ਲੈ ਕੇ ਚਲੋ, ਸਟੋਰ ਸਟੋਰ ਲੈ ਕੇ ਆਉਣਾ ਪੈਣਾ ਥੱਲੇ। ਉਹ ਮਿੱਤਰੋ ਪੱਤੇ ਪੱਤੇ ਚੱਕ ਕੇ ਮਾਰਦੇ ਯਾਰ, ਪਾਣੀ ਪਿਲਾ ਦਿੰਨੇ ਤੈਨੂੰ।
ਮੈਂ ਪਾਣੀ ਪੀਣਾ ਚਾਹੁੰਦਾ।
ਉਹ ਤੈਨੂੰ ਬੇਲ ਮਿਲਣਾ ਗੇਮਾਂ ਤੋਂ ਕਿ ਨਹੀਂ?
ਚਲੋ ਕੰਮ ਵੀ ਕਰਦਾ ਪਿਆ।
ਸਾਲਿਆ ਗੇਮ ਤੇ ਗੇਮਾਂ ਦਾ ਬੇਲ ਨਹੀਂ ਮਿਲਦਾ ਮੁੰਡੇ ਨੂੰ, ਗੇਮਾਂ ਤੇ ਗੇਮ। ਸਮਝੇ ਕਰੋ ਸਾਫ ਸਾਰੇ,
ਗੱਲ ਆ ਜਲਦੀ ਕਰ।
ਕਰੋ ਕਰੋ, ਵਿਹਲੇ ਨਹੀਂ ਹੈ।
ਹੂੰ। ਕੱਲ ਫੋਨ ਕਰੀ ਲੱਗਾ ਠੀਕ ਹੈ ਯਾਰ।
ਬਾਬਾ ਜੀ ਗੱਲ ਹੈਗੀ ਇਦਾਂ ਹੀ ਸਾਰਾ ਕੰਮ ਕੁਮ ਕਰਕੇ ਡਨ ਕਰਤਾ ਹੈ, ਠੀਕ ਹੈ ਜੀ। ਤੇ ਹੁਣ ਅਸੀਂ ਚੱਲੇ ਆ ਰੋਟੀ ਖਾਣ ਬਾਬਿਓ, ਰੋਟੀ ਖਾਣ। ਠੀਕ ਹੈ ਜੀ, ਤੇ ਹੁਣ ਚੱਲਦੇ ਆ ਰੋਟੀ ਰੂਟੀ ਖਾਣ।